ਸੀਨੀਅਰ ਪੁਲਿਸ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਐਸਐਸਪੀ ਕਪੂਰਥਲਾ ਮੈਡਮ ਬਾਤਸਲਾ ਗੁਪਤਾ ਅਤੇ ਐਸਪੀ ਫਗਵਾੜਾ ਮੈਡਮ ਰਪਿੰਦਰਕੌਰ ਭੱਟੀ ਦੀ ਅਗਵਾਈ ਵਿੱਚ ਪੁਲਿਸ ਨੇ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਮੈਮੀ ਮੈਡੀਕਲ ਸਟੋਰ ਦੇ ਮਾਲਕ ਦੀ ਲੱਖਾਂ ਦੀ ਕੋਠੀ ਨੂੰ ਨੋਟਿਸ ਲਗਾ ਕੇ ਫ੍ਰੀਜ਼ ਕੀਤਾ ਹੈ ਇਸ ਮੌਕੇ ਐਸਐਸਪੀ ਕਪੂਰਥਲਾ ਨੇ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੱਤੀ ਕਿ ਨਸ਼ਾ ਤਸਕਰ ਨਸ਼ੇ ਦਾ ਕਾਰੋਬਾਰ ਬੰਦ ਕਰ ਦੇ ਨਹੀਂ ਤਾਂ ਉਨ੍ਹਾਂ ਦੀ ਵੀ ਪ੍ਰਾਪਰਟੀ ਵੀ ਅਟੈਚ ਕੀਤੀ ਜਾਵੇਗੀ ਹਾਂਜੀ ਮੈਮ ਕੀ ਮਾਮਲਾ ਜਿਹੜਾ ਕਿ ਤੁਸੀਂ ਕੋਠੀ ਤੇ ਨੋਟਿਸ ਲਾਇਆ ਤੁਸੀਂ ਡੇਲੀ ਤੁਸੀਂ ਦੇਖ ਰਹੇ ਹੋ ਕਿ ਮਾਨਜੋਗ ਡੀਜੀਪੀ ਸਾਹਿਬ ਦੀ ਜਿਹੜੀ ਹਦਾਇਤਾਂ ਹੈ ਕਿ ਪੰਜਾਬ ਨੂੰ ਅਸੀਂ ਨਸ਼ਾ ਮੁਕਤ ਕਰਾਉਣਾ ਹੈ ਔਰ ਨਾਲ ਹੀ ਨਾਲ ਸੀਐਮ ਸਾਹਿਬ ਦੀ ਵੀ ਹਦਾਇਤਾਂ ਹੈ ਕਿ ਅਸੀਂ ਪੰਜਾਬ ਦੀ ਜਿਹੜੀ ਜਨਤਾ ਹੈ ਉਹਨੂੰ ਆਪਾਂ ਇਹ ਨਸ਼ੇ ਤੋਂ ਮੁਕਤ ਕਰਾਉਣਾ ਹੈ ਉਹਦੀ ਮੂਹਿੰਮ ਤੇ ਤਹਿਤ ਹੀ ਅਸੀਂ ਨਾ ਜਿੰਨੇ ਵੀ ਡਰਗ ਪੈਡਲਰਸ ਹੈ ਸਾਡੇ ਏਰੀਆ 'ਚ ਜੋ ਕਿ ਨਸ਼ੇ ਦਾ ਕਾਰੋਬਾਰ ਕਰਦੇ ਹਨ ਜਾਂ ਗੋਲੀਆਂ ਵੇਚਦੇ ਹਨ ਜਾਂ ਹਿਰੋਇਨ ਜਾਂ ਕਿਸੇ ਹੋਰ ਟਾਈਪ ਦੇ ਨਸ਼ੇ ਤੋਂ ਆਪਣੀ ਪ੍ਰਾਪਰਟੀ ਬਣਾ ਰਹੇ ਹਨ ਉਹਨਾਂ ਨੂੰ ਅਸੀਂ ਨਾ ਕੰਟਰੋਲ ਕਰਨ ਵਾਸਤੇ ਹੁਣ ਇੱਕ ਮੂਹਿੰਮ ਤੋਂ ਨਵੀਂ ਨਹੀਂ ਹੈ ਅਸੀਂ ਕਰਦੇ ਰਹੇ ਹੁਣ ਅਸੀਂ ਨਾ ਇਹਦੀ ਪਬਲਿਸਿਟੀ ਵੀ ਕਰਨਾ ਸ਼ੁਰੂ ਕੀਤੀ ਹੋਈ ਹੈ ਤਾਕੀ ਲੋਕਾਂ ਨੂੰ ਪਤਾ ਲੱਗੇ ਕਿ ਜੇਕਰ ਕੋਈ ਬੰਦਾ ਨਸ਼ੇ ਕੀ ਦਾ ਵਪਾਰ ਕਰਕੇ ਕੋਈ ਪ੍ਰਾਪਰਟੀ ਬਣਾਉਗਾ ਚਾਹੇ ਉਹ ਗੱਡੀ ਹੋ ਚਾਹੇ ਅਚਲ ਸੰਪਤੀ ਜੋ ਵੀ ਹੋ ਚਾਹੇ ਘਰ ਬਣਾਏ ਚਾਹੇ ਕੋਠੀ ਬਣਾਏ ਚਾਹੇ ਜ਼ਮੀਨ ਖਰੀਦੇ ਚਾਹੇ ਖੇਤ ਖਰੀਦੇ ਚਾਹੇ ਗੱਡੀ ਚਾਹੇ ਸਕੂਟਰ ਚਾਹੇ ਮੋਟਰਸਾਈਕਲ ਕੋਈ ਵੀ ਸਮਾਨ ਤੁਸੀਂ ਖਰੀਦੋਗੇ ਨਸ਼ੇ ਕੇ ਪੈਸੇ ਤੋਂ ਔਰ ਜਿਹੜੀ ਸਾਨੂੰ ਸਾਡੇ ਇਨਵੈਸਟੀਗੇਸ਼ਨ ਦੇ ਵਿੱਚ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਦੇ ਵਿੱਚ ਸਾਨੂੰ ਪਤਾ ਲੱਗਦੀ ਹੈ ਕਿ ਤੁਹਾਡੇ ਨਾਮ 'ਤੇ ਜਾਂ ਤੁਹਾਡੀ ਫੈਮਿਲੀ ਦੇ ਕਿਸੇ ਵੀ ਮੈਂਬਰ ਦੇ ਨਾਮ 'ਤੇ ਕੋਈ ਪ੍ਰਾਪਰਟੀ ਹੈ ਤੋ ਅਸੀਂ ਉਹਨੂੰ 68 ਐਫ ਕੇ ਅੰਦਰ ਉਹ ਫ੍ਰੀਜ਼ ਕਰਾਂਗੇ ਤੋ ਇਹ ਤੁਸੀਂ ਅੱਜ ਦੇਖ ਰਹੇ ਹੋ ਇਹ ਬੰਦਾ ਹੈਗਾ ਇੱਥੇ ਡਾਕਟਰ ਸਾਹਿਬ ਜਿਹੜੇ ਤੁਸੀਂ ਕਹਿੰਦੇ ਹੋ ਮੈਮੀ ਮੈਡੀਕਲ ਸਟੋਰ ਚਲਾਉਂਦਾ ਹੈ ਇਹਦੀ ਵੀ ਅਸੀਂ ਪਿੱਛੇ 2022 ਦੇ ਵਿੱਚ 200 पीएस ਦਾ ਪਰਚਾ ਹੋਇਆ ਸੀ ਕਮਰਸ਼ੀਅਲ ਕੁਆਂਟੀਟੀ ਦਾ ਜਿਹਦੇ ਵਿੱਚ ਅਸੀਂ ਨਸ਼ੇ ਵਾਲੀ ਗੋਲੀਆਂ ਪਕੜੀ ਸੀ ਸੋ ਉਹਦੀ ਫਰਦਰ ਇਨਵੈਸਟੀਗੇਸ਼ਨ ਕਰਤੇ ਹੋਏ ਸਾਡੀ ਫਗਵਾੜਾ ਟੀਮ ਨੇ ਇਹਦੀ 1 ਕਰੋੜ 24 ਲੱਖ ਦੀ ਪ੍ਰਾਪਰਟੀ ਫ੍ਰੀਜ਼ ਕਰਾਈ ਹੈ ਹੁਣ ਅਸੀਂ ਪਬਲਿਕ ਨੂੰ ਹੀ ਬੇਨਤੀ ਕਰਦੇ ਹਾਂ ਕਿ ਜਿਹੜੀ ਪ੍ਰਾਪਰਟੀ ਫ੍ਰੀਜ਼ ਹੋ ਜਾਂਦੀ ਹੈ ਉਹਨੂੰ ਨਾ ਤੋ ਤੁਸੀਂ ਪਰਚੇਸ ਕਰ ਸਕਦੇ ਹੋ ਨਾ ਸੇਲ ਕਰ ਸਕਦੇ ਹੋ ਇਹ ਹੁਣ ਤੁਸੀਂ ਦੇਖ ਸਕਦੇ ਹੋ ਕਿ ਇਹ ਪ੍ਰਾਪਰਟੀ ਤੁਹਾਡੇ ਕਿਸੇ ਕੰਮ ਦੀ ਨਹੀਂ ਹੈ ਔਰ ਦੇਰ ਸਵੇਰ ਇਹ ਫੋਰਫੀਟ ਵੀ ਕੀਤੀ ਜਾਊਗੀ ਤਾਂ ਇਸ ਕਰਕੇ ਨਾ ਅਸੀਂ ਸਾਰਿਆਂ ਨੂੰ ਲੋਕਾਂ ਨੂੰ ਵੀ ਰਿਕੁਐਸਟ ਕਰਦੇ ਹਾਂ ਕਿ ਤੁਹਾਡੇ ਏਰੀਆ 'ਚ ਜਿਹੜੇ ਬੰਦੇ ਨਸ਼ਾ ਵੇਚਦੇ ਹਨ ਜਾਂ ਕੋਈ ਬੰਦਾ ਕਿਸੇ ਦੂਜੇ ਨੂੰ ਨਸ਼ਾ ਕਰਾਂਦਾ ਹੈ ਤੋ ਤੁਸੀਂ ਸਾਨੂੰ ਇਨਫੋਰਮੇਸ਼ਨ ਦਿਓ ਆਲਸੋ ਜਿਹੜੇ ਬੱਚੇ ਕੋਈ ਨਸ਼ਾ ਕਰ ਰਹੇ ਉਹਨੂੰ ਅਸੀਂ ਡੀ ਐਡਿਕਸ਼ਨ ਸੈਂਟਰ ਤੇ ਵੀ ਦਾਖਲ ਕਰਾਵਾਂਗੇ ਸਾਡੀ ਪਿੱਛੇ ਵੀ ਡੀ ਸੀ ਸਾਹਿਬ ਨਾਲ ਔਰ ਨਾਲ ਜੋ ਸਰਕਾਰੀ ਹਸਪਤਾਲ ਹੈ ਉਹਨਾਂ ਦੇ ਡਾਕਟਰਾਂ ਨਾਲ ਮੀਟਿੰਗ ਹੋ ਚੁੱਕੀ ਹੈ ਅਸੀਂ ਜੋ ਸਾਡੀ ਜੋ ਡੀ ਐਡਿਕਸ਼ਨ ਕੀ ਕਪੈਸਿਟੀ ਹੈ ਉਹਨੂੰ ਵਧਾ ਰਹੇ ਹਾਂ ਉੱਥੇ ਜੋ ਡਾਕਟਰਸ ਕੀ ਜੋ ਫੈਸਿਲਿਟੀ ਹੈ ਉਹ ਵੀ ਅਸੀਂ ਇੰਪਰੂਵ ਕਰ ਰਹੇ ਹਾਂ ਤੋ ਜਿਹੜੇ ਬੱਚੇ ਜੋ ਕਿ ਵਿਕਟਿਮ ਹੈ ਨਸ਼ੇ ਦਾ ਨਸ਼ੇ ਦੇ ਉਹ ਉੱਥੇ ਅਸੀਂ ਦਾਖਲ ਕਰਾਵਾਂਗੇ ਤਾਂ ਜਿਹੜੇ ਮੋਤਵਾਰ ਬੰਦੇ ਹੈ ਉਹ ਉਸ ਤਰ੍ਹਾਂ ਦੇ ਬੱਚੋਂ ਕੋ ਲੈ ਕੇ ਆ ਸਕਦੇ ਆ ਸਾਡੇ ਕੋਲ ਕਿ ਤੁਸੀਂ ਦਾਖਲ ਕਰਾਓ ਉਹ ਪੁਲਿਸ ਦੀ ਮਦਦ से ਤੁਸੀਂ ਦਾਖਲ ਕਰਾ ਸਕਦੇ ਹੋ ਮੈਮ ਜਿਹੜੀ ਕੋਠੀ ਸੀ ਸੀਲ ਕੀਤੀ ਹੈ ਕਿ ਇਹ ਕਿਹਦੀ ਹੈ ਮੈਮੀ ਦੀ ਹੈ ਵੀ ਇਹ ਉਹਦੀ ਵਾਈਫ ਦੇ ਨਾਮ ਤੇ ਸੀ ਆਦੀ ਸੀ ਉਹਦੇ ਵਾਈਫ ਨੂੰ ਉਹਦੇ ਵਿੱਚ ਅਸੀਂ ਪਾ ਕੇ ਫਿਰ ਕਰਕੇ ਫਿਰ ਅਸੀਂ ਅਟੈਚ ਕਰਾਈ ਹੋਈ ਹੈ ਤੇ ਇਹਦੇ ਪਿਛੇ ਹੋਰ ਵੀ ਕੋਈ ਸੀਲ ਕੀਤਾ ਗਿਆ ਜੀ ਇਦੇ ਵਿੱਚ ਹਾਲੇ ਹਜੇ ਤੋਂ ਫਿਲਹਾਲ ਇਨਵੈਸਟੀਗੇਸ਼ਨ ਦੇ ਵਿੱਚ ਇਹ ਆਇਆ ਹੈ ਬਾਕੀ ਫਰਦਰ ਇਨਵੈਸਟੀਗੇਸ਼ਨ ਅਸੀਂ ਕਰਕੇ ਦੇਖਦੇ ਹਾਂ ਕਿ ਔਰ ਕੁਝ ਸਾਡੀ ਇਨਵੈਸਟੀਗੇਸ਼ਨ ਜੋ ਅਗਰ ਕੋਈ ਔਰ ਆਗੇ ਆਏਗਾ ਤਾਂ ਫਿਰ ਕਰਾਂਗੇ ਤਾਂ ਕੋਈ ਹੋਰ ਬਹਾਨ ਕੋਈ ਤਾਂ ਹੁਣ ਤੱਕ ਅਸੀਂ 2 ਦਿਨ ਪਹਿਲੇ ਵੀ ਤੁਸੀਂ ਦੇਖ ਸਕਦੇ ਹੋ ਇੱਕ ਸੁਪਾਨਪੁਰ ਦੇ ਵਿੱਚ ਨਾ ਇੱਕ 37 ਲੱਖ ਦੀ ਪ੍ਰਾਪਰਟੀ ਅਟੈਚ ਕੀਤੀ ਹੈ ਹੁਣ ਸਾਡੇ ਕਾਫੀ ਪ੍ਰੋਪੋਜ਼ਲ ਅੰਡਰ ਪ੍ਰੋਸੈਸ ਹੈ ਬਹੁਤ ਜਲਦੀ ਤੁਸੀਂ ਇਸ ਹਫਤੇ ਦੇ ਵਿੱਚ ਵੀ ਅਗਲੇ ਹਫਤੇ ਦੇ ਵਿੱਚ ਵੀ ਤੁਹਾਨੂੰ ਰੋਜ਼ ਖਬਰ ਦਿੱਤੇ ਜਾਏਗੇ ਜਿੱਤੇ ਵੀ ਸਾਡੀ ਕੋਈ ਪ੍ਰਾਪਰਟੀ ਅਟੈਚ ਕੀਤੀ ਜਾਊਗੀ ਉਹ ਤੁਹਾਨੂੰ ਅਸੀਂ ਜ਼ਰੂਰ ਦੱਸਾਂਗੇ ਇਹਦੇ ਵਿੱਚ ਵੀ ਮੈਡਮ ਕੋਈ ਮਾਮ ਕੋ ਗੱਡੀ ਵਧੀ ਕੀਤੀ ਹੋਵੇ ਕੋਈ ਅਸੀਂ ਹੁਣ ਵੈਰੀਫਾਈ ਕਰਕੇ ਤੁਹਾਨੂੰ ਦੇਖ ਕੇ ਦੱਸਦੇ ਹਾਂ ਕਿ ਫਿਲਹਾਲ ਤੋਂ ਇਹ ਘਰ ਅਸੀਂ ਫ੍ਰੀਜ਼ ਕੀਤਾ ਹੋਇਆ ਹੈ